ਸਭ ਤੋਂ ਜ਼ਿਆਦਾ ਪਾਣੀ ਦੀ ਮਤਲਬ ਲਾਈਟ ਨਹੀਂ ਹੋਊਗਾ ਪਾਣੀ ਨਹੀਂ ਮਿਲਣਾ ਆ ਲਾਈਟਾਂ ਲਈ ਬਹੁਤੀ ਮੁਸ਼ਕਲ ਹੈ ਪਰ ਹੁਣ ਤਕਰੀਬਨ ਥੋੜੀ ਇੱਕ ਟਰਾਂਸਫਾਰਮਰ ਲੱਗੀ ਜਾ ਤੋ ਉਸ وجہ ਨੇ ਇੱਕ ਟਰਾਂਸਫਾਰਮਰ ਲਾਇਆ ਤੋ ਉਸ وجہ ਨਾਲ ਥੋੜਾ ਹੁਣ ਲਾਈਟ ਵੀ ਹੋਈ ਹੈ ਤਾਂ ਪਾਣੀ ਬਰ ਲਾਈਟ ਹੀ ਚਲੀ ਜਾਂਦੀ ਆ ਇੱਥੇ ਜਰਾ ਤੂਫਾਨ ਪਾਉਂਗਾ ਇਹਨਾਂ ਲਾਈਟ ਬੰਦ ਕਰ ਦੇਣੀ ਆ ਤੇ ਜੇ ਕਿਤੇ ਦੀ ਤਾਰ ਟੁੱਟ ਗਈ ਤਾਂ ਦੋ ਦੋ ਤਿੰਨ ਤਿੰਨ ਦਿਨ ਲਾਈਟ ਹੀ ਨਹੀਂ ਆਊਗਾ ਤਾਂ ਬਿਲਕੁਲ ਬੈਠੇ ਰਹੋ ਤੇ ਆਪਣੇ ਝੀਲਾਂ ਦਾ ਖੂਗ ਦਾ ਪਾਣੀ ਲੈ ਆਈ ਤਾਂ ਆਪਣੇ ਪੀਣ ਦਾ ਸਾਧਨ ਕਰਨਿਆ ਸੀ ਇਹ ਲਾਈਟਰ ਆ ਸਭ ਤੋਂ ਜ਼ਿਆਦਾ ਹਮ ਮੁਸ਼ਕਲ ਪਰ ਹੁਣ ਲਾਈਟ ਵੀ ਠੀਕ ਆਪਣੇ ਸਾਹਮਣੇ ਪਾਰ ਤਾਰ ਬਣਾ ਕੇ ਤਾਰ ਦਾ ਏਰੀਆ ਇਧਰ ਸਿਲਣਾ ਲਾਈਟ ਰਿੰਗ ਸਾਡੇ ਦਿਰ ਜਰਾ ਪਤਾ ਹੀ ਲੀ ਜਾਂਗਾ ਤਾਂ ਇਹਨਾਂ ਲਾਈਟ ਪਿੱਛੇ ਦੀ ਬੰਦ ਕਰਦੇ ਨਹੀਂ ਲੋਗਰੀ ਫਿਰ ਇਹ ਕਿਸ ਤਰ੍ਹਾਂ ਸੋਟ ਕਿਸੇ ਅਫੀਸਰਸ ਨਾਲ ਗੱਲ ਕੀਤੀ ਤੁਸੀਂ ਜਾਂ ਜਿਹੜੇ ਤੁਹਾਡੇ ਸਰਕਾਰ ਦੇ ਨੁਮਾਇੰਦੇ ਹੈਗੇ ਉਹਨਾਂ ਨਾਲ ਗੱਲਬਾਤ ਕੀਤੀ ਇਸ ਬਾਰੇ ਕਿ ਕਿ ਹੁਣ ਪਹਿਲਾਂ ਤਾਂ ਕਿਸੇ ਨਾਲ ਕਰੀ ਵੀ ਲੈਂਦੇ ਹੁਣ ਕਰਨੀ ਵੀ ਕਿਸ ਦੇ ਨਾਲ ਕਿਉਂਕਿ ਜੀਆਂ ਮਤਲਬ ਇੱਥੇ ਸਰਕਾਰ ਹੁਣ ਦੂਸਰੀਆ ਉਹ ਆਉਣੇ ਨਹੀਂ ਕੋਈ ਵੀ ਤਾਂ ਨਾ ਹੁੰਨ ਕਿਸੇ ਲੱਗਦਾ ਪਹਿਲਾਂ ਬੱਬੂ ਆਉਦੋ ਸੀ ਮਤਲਬ ਸੁਣ ਲੰਦਾ ਕਰ ਲੰਦਾ ਕੋਈ ਗੱਲ ਬਾਤ ਉਹਨੂੰ ਵੀ ਨਹੀਂ ਮਤਲਬ ਜੀਆਂ ਬੇਸ਼ੱਕ ਜਿੱਤ ਰਹੇ ਆ ਪਰ ਕੋਈ ਦੀ ਗੱਲ ਨਹੀਂ ਸੁਣਨੀ ਉਹਨਾਂ ਨੇ ਵੀ ਤਾਂ ਕੁਝ ਨਾ ਆਉਣਾ ਉਹਨਾਂ ਨੇ ਵੀ ਉਹਨਾਂ ਐਮਐਲ ਆਉਂਦਾ ਹੀ ਕੋਈ ਨਹੀਂ ਹੈ ਤਿੰਨ ਚਾਰ ਬਾਾਰ ਹੋ ਗਏ ਨੇ ਮਤਲਬ ਇਹ ਪਲਾਣੀ ਦੇ ਵਿੱਚ ਕੋਈ ਐਮਐਲ ਨਹੀਂ ਸ ਹੈਰੀਏ ਦੇ ਵਿੱਚ ਆਉਂਦਾ ਕਿਉਂਕਿ ਜਿਹੜਾ ਹਾਰੀ ਜਾਂਦਾ ਹੈ ਨਾ ਉਹੋ ਹੀ ਮਤਲਬ ਮਿੱਥਾ ਕਰੀ ਜਾਂਦੇ ਨਾ ਕਮਾਂਡ ਕੋਈ ਮਤਲਬ ਜਿਹੜਾ ਜਿੱਤਦਾ ਉਹ ਕਦੀ ਨਹੀਂ ਆਉਂਗਾ ਸੁਭਾਸ਼ ਸਿੰਘ ਉਹ ਵੀ ਕੀ ਪ੍ਰੋਬਲਮ ਹੈ ਜੀ ਪ੍ਰੋਬਲਮ ਬਾਟਾ ਦੀ ਹੈ ਤਾਂ ਉਹਨਾਂ ਆਪਣਾ ਸਰਕਾਰ ਬਾਵੀ ਜਿਹੜਾ 60000 ਰੁਪਏ ਲਾਇਆ ਆਪਣਾ ਲਾਇਆ ਤਾਂ ਜਈ ਬੀ ਲਾਈਏ ਪੀ ਲਾਈਏ ਸਰਕਾਰ ਵੀ ਤਾਂ ਹੈ ਦਿੱਤੇ ਦਾ ਸਰਕਾਰ ਜੀ ਤਾਂ ਨਹੀਂ ਤਾਂ ਇੰਨਾ ਹੋਣਾ ਲੱਗਦਾ 60000 ਰੁਪਏ ਤਾਂ ਹਾਂ ਤਾਂ ਜਈ ਸਾਡਾ ਉਹ ਲੱਗਦਾ ਨਹੀਂ ਤਾਂ ਪਾਣੀ ਪੂਣੀ ਨਾ ਆਉਂਦਾ ਕੱਲੇ ਦੀ ਬੱਤੀ ਗਈ ਹੁਣ ਆ ਜ ਸਵੇਰ ਆ ਰਾਤੀ ਬਤਨ ਦੁਬਾਨ ਵੀ ਆਦਾ ਲੱਭਤੀ ਚੱਲੀਏ ਤਾਂ ਕੋਈ ਬੱਤੀ ਨਹੀਂ ਰਾਤੀ ਚ ਨਹੀਂ ਹੋਏ ਉਹ ਨਾ ਉਹ ਬੈنگੇ ਤੋਂ ਬੱਤੀ ਬੰਦ ਨਹੀਂ ਜਾਂਦੀ। ਇਹ ਗੱਲ ਹੈ। ਤੇ ਫਿਰ ਪਾਣੀ ਪਾਣੀ ਬੰਦ ਹੋ ਜਣਾ। ਬੱਤੀ ਹੋਗੀ ਤਾਂ ਪਾਣੀ ਆਉਣਾ ਨਹੀਂ ਬੱਤੀ ਹੋਗੀ ਤਾਂ ਬੰਦ। ਕਿ ਕਿੱਥੇ? ਤਵੇ ਆ ਖੂਹ ਵਾਲੇ ਉਹਨਾਂ ਅਜਾਤੀ ਲੈ ਜਾ ਲੈਣਾ ਲੱਸੀ ਜਾਈ ਪਾਣੀ ਆ। ਦੇਖੋ ਜਿਹੜਾ ਇਸ਼ੂ ਹੈਗਾ ਇਹ ਇਹ ਮੇਰੇ ਧਿਆਨ ਚ ਆਇਆ ਹੈ। ਉਹ ਜਿਹੜਾ ਏਰੀਆ ਹੈ ਉਹ ਥੋੜਾ ਰਿਲੇਟਿਵਲੀ ਆਈਸੋਲੇਟਿਡ ਏਰੀਆ ਵੀ ਹੈਗਾ ਤੇ ਇਹ ਪ੍ਰੋਬਲਮ ਕਾਫੀ ਇੰਪੋਰਟੈਂਟ ਹੈ ਤੇ ਇਹਦਾ ਅਸੀਂ ਜਿਹੜੇ ਵੀ ਪੋਸੀਬਲ ਸੋਲੂਸ਼ਨਸ ਹੈਗੇ ਆ कोशिश कर रहे हैं। ते भी हो ते ते काम जाएगा। देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स, और वट्सएप चैनल पर